ਨਾਨਕ ਨਾਮ ਸਮਾਵਹਿ ਸਾਚੈ, ਸਾਚੇ ਤੇ ਪਤ ਹੋਈ ਹੈ। ਮਾਰੂ ਮਹੱਲਾ ਤੀਜਾ। ਜਗ ਜੀਵਨ ਸਾਚਾ ਏਕੋ ਦਾਤਾ, ਗੁਰ ਸੇਵਾ ਤੇ ਸ਼ਬਦ ਪਛਾਤਾ। ਏਕੋ ਅਮਰ ਏਕਾ ਪਤਸ਼ਾਹੀ, ਜੁਗ ਜੁਗ ਸਿਰ ਕਾਰ ਬਣਾਈ ਹੈ। ਸੋ ਜਨ ਨਿਰਮਲ ਜਿਨ ਆਪ ਪਛਾਤਾ, ਆਪੇ ਆਏ ਮਿਲਿਆ ਸੁਖ ਦਾਤਾ। ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੈ ਪਤ ਪਾਈ ਹੈ। ਗੁਰਮੁਖ ਨਾਮ ਮਿਲੈ ਵਡਿਆਈ, ਮਨਮੁਖ ਨਿੰਦਕ ਪਤ ਗਵਾਈ। ਨਾਮ ਰਤੇ ਪਰਮਹੰਸ ਬੈਰਾਗੀ, ਨਿਜ ਕਰ ਤਾੜੀ ਲਾਈ ਹੈ। ਸ਼ਬਦ ਮਰੈ ਸੋਈ ਜਨ ਪੂਰਾ, ਸਤਿਗੁਰ ਆਖ ਸੁਣਾਏ ਸੂਰਾ। ਕਾਇਆ ਅੰਦਰ ਅੰਮ੍ਰਿਤ ਸਰ ਸਾਚਾ, ਮਨ ਪੀਵੈ ਭਾਏ ਸੁਭਾਈ ਹੈ। ਪੜ ਪੰਡਤ ਅਵਰਾਂ ਸਮਝਾਏ, ਘਰ ਜਲਤੇ ਕੀ ਖਬਰ ਨਾ ਪਾਈ। ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ, ਪੜ ਥਾਕੇ ਸ਼ਾਂਤ ਨਾ ਆਈ ਹੈ। ਇਕ ਭਸਮ ਲਗਾਏ ਫਿਰਹਿ ਭੇਖ ਧਾਰੀ, ਬਿਨ ਸ਼ਬਦੈ ਹਉਮੈ ਕਿਨ ਮਾਰੀ। ਅਨ ਦਿਨ ਜਲਤ ਰਹਿ ਦਿਨ ਰਾਤੀ, ਪਰਮ ਭੇਖ ਪਰਮਾਈ ਹੈ। ਇਕ ਗ੍ਰਹਿ ਕਟੰਬ ਮਹਿ ਸਦਾ ਉਦਾਸੀ, ਸ਼ਬਦ ਮੋਏ ਹਰ ਨਾਮ ਨਿਵਾਸੀ। ਹਰ ਦਿਨ ਸਦਾ ਰਹਿ ਰੰਗ ਰਾਤੀ, ਭੈ ਭਾਏ ਭਗਤ ਚਿਤ ਲਾਈ ਹੈ। ਮਨਮੁਖ ਨਿੰਦਾ ਕਰ ਕਰ ਵਿਗੁੱਤਾ, ਅੰਤਰ ਲੋਭ ਭੌਂਕੈ ਜਿਸ ਕੁੱਤਾ। ਜਮ ਕਾਲ ਤਿਸ ਕਦੇ ਨਾ ਛੋਡੈ, ਅੰਤ ਗਿਆ ਪਛਤਾਈ ਹੈ। ਸੱਚੈ ਸ਼ਬਦ ਸੱਚੀ ਪਤ ਹੋਈ, ਬਿਨ ਨਾਵੈ ਮੁਕਤ ਨ ਪਾਵੈ ਕੋਈ। ਬਿਨ ਸਤਿਗੁਰ ਕੋ ਨਾਉ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਇਕ ਸਿੱਧ ਸਾਧਕ ਬਹੁਤ ਵਿਚਾਰੀ, ਇਕ ਅਹਨਸ ਨਾਮ ਰਤੇ ਨਿਰੰਕਾਰੀ। ਜਿਸਨੂੰ ਆਪ ਮਲਾਏ ਸੋ ਬੂਝੈ, ਭਗਤ ਭਾਏ ਭਉ ਜਾਈ ਹੈ। ਇਸ਼ਨਾਨ ਦਾਨ ਕਰਹਿ ਨਹੀਂ ਬੂਝੈ, ਇਕ ਮਨੁਆ ਮਾਰ ਮਨੈ ਸਿਉ ਲੂਝੈ। ਸਾਚੈ ਸ਼ਬਦ ਰਤੇ ਇਕ ਰੰਗੀ, ਸਾਚੈ ਸ਼ਬਦ ਮਲਾਈ ਹੈ। ਆਪੇ ਸਿਰਜੇ ਦੇ ਵਡਿਆਈ, ਆਪੇ ਭਾਣੈ ਦੇ ਮਲਾਈ। ਆਪੇ ਨਦਰ ਕਰੇ ਮਨ ਵਸਿਆ, ਮੇਰਾ ਪ੍ਰਭ ਇਉ ਫਰਮਾਈ ਹੈ। ਸਤਿਗੁਰ ਸੇਵਹਿ ਸੇ ਜਨ ਸਾਚੇ,
ਮਨਮੁਖ ਸੇਵ ਨ ਜਾਣਨ ਕਾਚੇ।
ਆਪੇ ਕਰਤਾ ਕਰ ਕਰ ਵੇਖੈ, ਜਿਉ ਭਾਵੈ ਤਿਉ ਲਾਈ ਹੈ। ਜੁਗ ਜੁਗ ਸਾਚਾ ਏਕੋ ਦਾਤਾ, ਪੂਰੈ ਭਾਗ ਗੁਰ ਸ਼ਬਦ ਪਛਾਤਾ। ਸ਼ਬਦ ਮਿਲੇ ਸੇ ਵਿਛੜੇ ਨਾਹੀ, ਨਦਰੀ ਸਹਿਜ ਮਲਾਈ ਹੈ। ਹਉਮੈ ਮਾਇਆ ਮੈਲ ਕਮਾਇਆ, ਮਰ ਮਰ ਜੰਮੈ ਦੂਜਾ ਭਾਇਆ। ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ, ਮਨ ਦੇਖੋ ਲਿਵ ਲਾਈ ਹੈ। ਜੋ ਤਿਸ ਭਾਵੈ ਸੋਈ ਕਰਸੀ, ਆਪੋ ਹੋਆ ਨਾ ਕਿਸ ਹੋਸੀ। ਨਾਨਕ ਨਾਮ ਮਿਲੈ ਵਡਿਆਈ, ਦਰ ਸਾਚੈ ਪਤ ਪਾਈ ਹੈ। ਮਾਰੂ ਮਹੱਲਾ ਤੀਜਾ। ਜੋ ਆਇਆ ਸੋ ਸਭ ਕੋ ਜਾਸੀ, ਦੂਜੈ ਭਾਏ ਬਾਧਾ ਜਮ ਫਾਸੀ। ਸਤਿਗੁਰ ਰਾਖੇ ਸੇ ਜਨ ਉਬਰੇ, ਸਾਚੇ ਸਾਚ ਸਮਾਈ ਹੈ। ਆਪੇ ਕਰਤਾ ਕਰ ਕਰ ਵੇਖੈ, ਜਿਸਨੋ ਨਦਰ ਕਰੇ ਸੋਈ ਜਨ ਲੇਖੈ। ਗੁਰਮੁਖ ਗਿਆਨ ਤਿਸ ਸਭ ਕਿਛ ਸੂਝੈ, ਅਗਿਆਨੀ ਅੰਧ ਕਮਾਈ ਹੈ। ਮਨਮੁਖ ਸਹਿਸਾ ਬੂਝ ਨਾ ਪਾਈ, ਮਰ ਮਰ ਜੰਮੈ ਜਨਮ ਗਵਾਈ। ਗੁਰਮੁਖ ਨਾਮ ਰਤੇ ਸੁਖ ਪਾਇਆ, ਸਹਜੇ ਸਾਚ ਸਮਾਈ ਹੈ। ਧੰਦੈ ਧਾਵਤ ਮਨ ਭਇਆ ਮਨੂਰਾ, ਫਿਰ ਹੋਵੈ ਕੰਚਨ ਭੇਟੈ ਗੁਰ ਪੂਰਾ। ਆਪੇ ਬਖਸ਼ ਲਏ ਸੁਖ ਪਾਏ, ਪੂਰੈ ਸ਼ਬਦ ਮਲਾਈ ਹੈ। ਦੁਰਮਤ ਝੂਠੀ ਬੁਰੀ ਬੁਰਿਆਰ, ਔਗਣ ਆਰੀ ਔਗਣ ਆਰ। ਕੱਚੀ ਮਤ ਫੀਕਾ ਮੁਖ ਬੋਲੇ, ਦੁਰਮਤ ਨਾਮ ਨਾ ਪਾਈ ਹੈ। ਔਗਣ ਆਰੀ ਕੰਤ ਨਾ ਭਾਵੈ, ਮਨ ਕੀ ਜੂਠੀ ਜੂਠ ਕਮਾਵੈ। ਪਿਰ ਕਾ ਸਾਉ ਨਾ ਜਾਣੈ ਮੂਰਖ, ਬਿਨ ਗੁਰ ਬੂਝ ਨਾ ਪਾਈ ਹੈ। ਦੁਰਮਤ ਖੋਟੀ ਖੋਟ ਕਮਾਵੈ, ਸ਼ਿੰਗਾਰ ਕਰੇ ਪਿਰ ਖਸਮ ਨਾ ਭਾਵੈ। ਗੁਣਵੰਤੀ ਸਦਾ ਪਿਰ ਰਾਵੈ, ਸਤਿਗੁਰ ਮੇਲ ਮਲਾਈਏ। ਆਪੇ ਹੁਕਮ ਕਰੇ ਸਭ ਵੇਖੈ, ਇਕ ਨਾ ਬਖਸ਼ ਲਏ ਧੁਰ ਲੇਖੈ। ਅਨ ਦਿਨ ਨਾਮ ਰਤੇ ਸੱਚ ਪਾਇਆ, ਆਪੇ ਮੇਲ ਮਲਾਈ ਹੈ। ਹਉਮੈ ਧਾਤ ਮੋਹ ਰਸ ਲਾਈ, ਗੁਰਮੁਖ ਲਿਵ ਸਾਚੀ ਸਹਿਜ ਸਮਾਈ। ਆਪੇ ਮੇਲੈ ਆਪੇ ਕਰ ਵੇਖੈ, ਬਿਨ ਸਤਿਗੁਰ ਬੂਝ ਨਾ ਪਾਈ। ਇਕ ਸ਼ਬਦ ਵਿਚਾਰ ਸਦਾ ਜਨ ਜਾਗੇ, ਇਕ ਮਾਇਆ ਮੋਹੇ ਸੋਏ ਰਹੇ ਅਭਾਗੇ। ਆਪੇ ਕਰੇ ਕਰਾਏ ਆਪੇ, ਹੋਰ ਕਰਨਾ ਕਿਛੂ ਨਾ ਜਾਈ ਹੈ।
ਕਾਲ ਮਾਰ ਗੁਰ ਸ਼ਬਦ ਨਿਵਾਰੇ, ਹਰ ਕਾ ਨਾਮ ਰਖੈ ਉਰ ਧਾਰੇ। ਸਤਿਗੁਰ ਸੇਵਾ ਤੇ ਸੁਖ ਪਾਇਆ, ਹਰ ਕੈ ਨਾਮ ਸਮਾਈ ਹੈ। ਦੂਜੈ ਭਾਏ ਫਿਰੈ ਦੇਵਾਨੀ, ਮਾਇਆ ਮੋਹਿ ਦੁਖ ਮਾਹੇ ਸਮਾਨੀ। ਬਹੁਤੇ ਭੇਖ ਕਰੈ ਨਹਿ ਪਾਏ, ਬਿਨ ਸਤਿਗੁਰ ਸੁਖ ਨਾ ਪਾਈ ਹੈ। ਕਿਸਨੋ ਕਹੀਐ ਜਾਂ ਆਪ ਕਰਾਏ, ਜਿਤ ਭਾਵੈ ਤਿਤ ਰਾਹੇ ਚਲਾਏ। ਆਪੇ ਮਿਹਰਵਾਨ ਸੁਖ ਦਾਤਾ, ਜਿਉ ਭਾਵੈ ਤਿਵੈ ਚਲਾਈ ਹੈ। ਆਪੇ ਕਰਤਾ ਆਪੇ ਭੁਗਤਾ, ਆਪੇ ਸੰਜਮ ਆਪੇ ਜੁਗਤਾ। ਆਪੇ ਨਿਰਮਲ ਮਿਹਰਵਾਨ ਮਧਸੂਦਨ, ਜਿਸ ਦਾ ਹੁਕਮ ਨਾ ਮੇਟਿਆ ਜਾਈ ਹੈ। ਸੇ ਵਡ ਭਾਗੀ ਜਿਨੀ ਏਕੋ ਜਾਤਾ, ਘਟ ਘਟ ਵਸ ਰਹਿਆ ਜਗ ਜੀਵਨ ਦਾਤਾ। ਇਕ ਥੈ ਗੁਪਤ ਪ੍ਰਗਟ ਹੈ ਆਪੇ, ਗੁਰਮੁਖ ਭ੍ਰਮ ਪਉ ਜਾਈ ਹੈ। ਗੁਰਮੁਖ ਹਰ ਜੀਉ ਏਕੋ ਜਾਤਾ, ਅੰਤਰ ਨਾਮ ਸ਼ਬਦ ਪਛਾਤਾ। ਜਿਸ ਤੂੰ ਦੇਹ ਸੋਈ ਜਨ ਪਾਏ, ਨਾਨਕ ਨਾਮ ਵਡਾਈ ਹੈ। ਮਾਰੂ ਮਹੱਲਾ ਤੀਜਾ। ਸੱਚ ਸਲਾਹੀ ਗਹਿਰ ਗੰਭੀਰੈ, ਸਭ ਜਗ ਹੈ ਤਿਸ ਹੀ ਕੈ ਚੀਰੈ। ਸਭ ਕਟ ਭੋਗਵੈ ਸਦਾ ਦਿਨ ਰਾਤੀ, ਆਪੇ ਸੂਖ ਨਿਵਾਸੀ ਹੈ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦੀ ਮਨ ਵਸਾਈ। ਆਪੇ ਆਏ ਵਸਿਆ ਘਟ ਅੰਤਰ, ਟੂਟੀ ਜਮ ਕੀ ਫਾਸੀ ਹੈ। ਕਿਸ ਸੇਵੀ ਤੈ ਕਿਸ ਸਲਾਹੀ, ਸਤਿਗੁਰ ਸੇਵੀ ਸ਼ਬਦ ਸਲਾਹੀ। ਸੱਚੈ ਸ਼ਬਦ ਸਦਾ ਮਤਿ ਊਤਮ, ਅੰਤਰ ਕਮਲ ਪਰਗਾਸੀ ਹੈ। ਦੇਹੀ ਕਾਚੀ ਕਾਗਦ ਮਿਕਦਾਰਾ, ਬੂੰਦ ਪਵੈ ਬਿਨਸੈ ਢਹਿਤ ਨਾ ਲਾਗੈ ਬਾਰਾ। ਕੰਚਨ ਕਾਇਆ ਗੁਰਮੁਖ ਬੂਝੈ, ਜਿਸ ਅੰਤਰ ਨਾਮ ਨਿਵਾਸੀ ਹੈ। ਸੱਚਾ ਚੌਂਕਾ ਸੁਰਤ ਕੀ ਕਾਰਾ, ਹਰ ਨਾਮ ਭੋਜਨ ਸੱਚ ਆਧਾਰਾ। ਸਦਾ ਤ੍ਰਿਪਤ ਪਵਿੱਤਰ ਹੈ ਪਾਵਨ, ਜਿਤ ਘਟ ਹਰ ਨਾਮ ਨਿਵਾਸੀ ਹੈ। ਹਉ ਤਿਨ ਬਲਿਹਾਰੀ ਜੋ ਸਾਚੈ ਲਾਗੇ, ਹਰ ਗੁਣ ਗਾਵਹਿ ਅਨ ਦਿਨ ਜਾਗੇ। ਸਾਚਾ ਸੂਖ ਸਦਾ ਤਿਨ ਅੰਤਰ, ਰਸਨਾ ਹਰ ਰਸ ਰਾਸੀ ਹੈ। ਹਰ ਨਾਮ ਚੇਤਾ ਅਵਰ ਨਾ ਪੂਜਾ, ਏਕੋ ਸੇਵੀ ਅਵਰ ਨਾ ਦੂਜਾ।
ਪੂਰੈ ਗੁਰ ਸਭ ਸੱਚ ਦਿਖਾਇਆ, ਸੱਚੈ ਨਾਮ ਨਿਵਾਸੀ ਹੈ। ਭ੍ਰਮ ਭ੍ਰਮ ਜੋਨੀ ਫਿਰ ਫਿਰ ਆਇਆ, ਆਪ ਭੂਲਾ ਜਾਂ ਖਸਮ ਭੁਲਾਇਆ। ਹਰ ਜੀਉ ਮਿਲੈ ਤਾਂ ਗੁਰਮੁਖ ਬੂਝੈ, ਚੀਨੈ ਸ਼ਬਦ ਅਬਨਾਸੀ ਹੈ। ਕਾਮ ਕ੍ਰੋਧ ਭਰੇ ਹਮ ਅਪਰਾਧੀ, ਕਿਆ ਮੂੰਹ ਲੈ ਬੋਲਹਿ ਨਾ ਹਮ ਗੁਣ ਨਾ ਸੇਵਾ ਸਾਧੀ। ਡੁੱਬਦੇ ਪਾਥਰ ਮੇਲ ਲੈਹੋ ਤੁਮ, ਆਪੇ ਸਾਚ ਨਾਮ ਅਬਨਾਸੀ ਹੈ। ਨਾ ਕੋਈ ਕਰੇ ਨਾ ਕਰਨੈ ਜੋਗਾ, ਆਪੇ ਕਰਹਿ ਕਰਾਵਹਿ ਸੋ ਹੋਏਗਾ। ਆਪੇ ਬਖਸ਼ ਲਹਿ ਸੁਖ ਪਾਏ, ਸਦ ਹੀ ਨਾਮ ਨਿਵਾਸੀ ਹੈ। ਇਹੋ ਤਨ ਧਰਤੀ ਸ਼ਬਦ ਬੀਜ ਅਪਾਰਾ, ਹਰ ਸਾਚੇ ਸੇਤੀ ਵਣਜ ਵਾਪਾਰਾ।
ਸੱਚ ਧਨ ਜੰਮਿਆ ਤੋਟ ਨਾ ਆਵੈ,
ਅੰਤਰ ਨਾਮ ਨਿਵਾਸੀ ਏ। ਹਰ ਜੀਉ ਅਵਗੁਣ ਆਰੇ ਨੋ ਗੁਣ ਕੀਜੈ, ਆਪੇ ਬਖਸ਼ ਲਹਿ ਨਾਮ ਦੀਜੈ। ਗੁਰਮੁਖ ਹੋਐ ਸੋ ਪਤ ਪਾਏ, ਇਕਤ ਨਾਮ ਨਿਵਾਸੀ ਏ। ਅੰਤਰ ਹਰ ਧਨ ਸਮਝ ਨਾ ਹੋਈ, ਗੁਰ ਪ੍ਰਸਾਦੀ ਬੂਝੈ ਕੋਈ। ਗੁਰਮੁਖ ਹੋਐ ਸੋ ਧਨ ਪਾਏ, ਸਦ ਹੀ ਨਾਮ ਨਿਵਾਸੀ ਹੈ। ਅੰਨ ਲਵਾਉ ਭਰਮ ਪਲਾਈ, ਮਾਇਆ ਮੋਹੇ ਸੁਧ ਨਾ ਕਾਈ। ਮਨ ਮੁਖ ਅੰਧੇ ਕਿਛੂ ਨਾ ਸੂਝੈ, ਗੁਰਮਤਿ ਨਾਮ ਪਰਗਾਸੀ ਹੈ। ਮਨ ਮੁਖ ਹਉਮੈ ਮਾਇਆ ਸੂਤੇ, ਆਪਣਾ ਘਰ ਨਾ ਸਮਾਲਹਿ ਅੰਤ ਵਗੂਤੇ। ਪਰ ਨਿੰਦਾ ਕਰਹਿ ਬਹੁ ਚਿੰਤਾ ਜਾਲੈ, ਦੁਖੇ ਦੁਖ ਨਿਵਾਸੀ ਹੈ। ਆਪੇ ਕਰਤੈ ਕਾਰ ਕਰਾਈ, ਆਪੇ ਗੁਰਮੁਖ ਦੇ ਬੁਝਾਈ। ਨਾਨਕ ਨਾਮ ਰਤੇ ਮਨ ਨਿਰਮਲ, ਨਾਮੇ ਨਾਮ ਨਿਵਾਸੀ ਹੈ। ਮਾਰੂ ਮਹੱਲਾ ਤੀਜਾ। ਏਕੋ ਸੇਵੀ ਸਦਾ ਥਿਰ ਸਾਚਾ, ਦੂਜੈ ਲਾਗਾ ਸਭ ਜਗ ਕਾਚਾ। ਗੁਰਮਤੀ ਸਦਾ ਸੱਚ ਸਲਾਹੀ, ਸਾਚੇ ਹੀ ਸਾਚ ਪਤੀਜੈ ਹੀ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ, ਆਪੇ ਲਾਏ ਲਏ ਜਗ ਜੀਵਨ ਦਾਤਾ। ਆਪੇ ਬਖਸ਼ੇ ਦੇ ਵਡਿਆਈ, ਗੁਰਮਤਿ ਇਹੋ ਮਨ ਭੀਜੈ ਹੀ। ਮਾਇਆ ਲਹਿਰ ਸ਼ਬਦ ਨਿਵਾਰੀ, ਇਹੋ ਮਨ ਨਿਰਮਲ ਹਉ ਮੈਂ ਮਾਰੀ। ਸਹਜੇ ਗੁਣ ਗਾਵੈ ਰੰਗ ਰਾਤਾ, ਰਸਨਾ ਰਾਮ ਰਵੀਜੈ ਹੀ। ਮੇਰੀ ਮੇਰੀ ਕਰਤ ਵਿਹਾਣੀ, ਮਨ ਮੁਖ ਨਾ ਬੂਝੈ ਫਿਰੈ ਇਆਣੀ। ਜਮ ਕਾਲ ਘੜੀ ਮੋਹਤ ਨਿਹਾਲੇ, ਅਨ ਦਿਨ ਆਰ ਜਾ ਸੀਜੈ ਹੀ।
ਅੰਤਰ ਲੋਭ ਕਰੈ ਨਹੀਂ ਬੂਝੈ, ਸਿਰ ਉਪਰ ਜਮ ਕਾਲ ਨਾ ਸੂਝੈ। ਐਥੈ ਕਮਾਣਾ ਸੋ ਅੱਗੈ ਆਇਆ, ਅੰਤ ਕਾਲ ਕਿਆ ਕੀਜੈ ਹੀ। ਜੋ ਸੱਚ ਲਾਗੇ ਤਿਨ ਸਾਚੀ ਸੋਏ, ਦੂਜੈ ਲਾਗੇ ਮਨ ਮੁਖ ਰੋਏ। ਦੁਹਾਂ ਸਿਰਿਆਂ ਕਾ ਖਸਮ ਹੈ ਆਪੇ, ਆਪੇ ਗੁਣ ਮਹਿ ਭੀਜੈ ਹੀ। ਗੁਰ ਕੈ ਸ਼ਬਦ ਸਦਾ ਜਨ ਸੋਹੈ, ਨਾਮ ਰਸਾਇਣ ਇਹੋ ਮਨ ਮੋਹੈ। ਮਾਇਆ ਮੋਹ ਮੈਲ ਪਤੰਗ ਨਾ ਲਾਗੈ, ਗੁਰਮਤੀ ਹਰ ਨਾਮ ਭੀਜੈ ਹੀ। ਸਭਨਾ ਵਿੱਚ ਵਰਤੈ ਇਕ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਹਉ ਮੈਂ ਮਾਰ ਸਦਾ ਸੁਖ ਪਾਇਆ, ਨਾਏ ਸਾਚੈ ਅੰਮ੍ਰਿਤ ਪੀਜੈ ਹੀ। ਕਿਲ ਬਿਖ ਦੂਖ ਨਿਵਾਰਨ ਹਾਰਾ, ਗੁਰਮੁਖ ਸੇਵਿਆ ਸ਼ਬਦ ਵਿਚਾਰਾ। ਸਭ ਕਿਛ ਆਪੇ ਆਪ ਵਰਤੈ, ਗੁਰਮੁਖ ਤਨ ਮਨ ਭੀਜੈ ਹੀ। ਮਾਇਆ ਅਗਨ ਜਲੈ ਸੰਸਾਰੀ, ਗੁਰਮੁਖ ਨਿਵਾਰੈ ਸ਼ਬਦ ਵਿਚਾਰੀ। ਅੰਤਰ ਸ਼ਾਂਤ ਸਦਾ ਸੁਖ ਪਾਇਆ, ਗੁਰਮਤੀ ਨਾਮ ਲੀਜੈ ਹੀ। ਇੰਦਰ ਇੰਦਰਾਸਣ ਬੈਠੇ ਜਮ ਕਾ ਭਉ ਪਾਵਹਿ, ਜਮ ਨਾ ਛੋਡੈ ਬਹੁ ਕਰਮ ਕਮਾਵਹਿ। ਸਤਿਗੁਰ ਭੇਟੈ ਤਾਂ ਮੁਕਤ ਪਾਈਐ, ਹਰ ਹਰ ਰਸਨਾ ਪੀਜੈ ਹੀ। ਮਨ ਮੁਖ ਅੰਤਰ ਭਗਤ ਨਾ ਹੋਈ, ਗੁਰਮੁਖ ਭਗਤ ਸ਼ਾਂਤ ਸੁਖ ਹੋਈ। ਪਵਿੱਤਰ ਪਾਵਨ ਸਦਾ ਹੈ ਬਾਣੀ, ਗੁਰਮਤਿ ਅੰਤਰ ਭੀਜੈ ਹੀ। ਬ੍ਰਹਮਾ ਵਿਸ਼ਨ ਮਹੇਸ਼ ਵਿਚਾਰੀ, ਤ੍ਰੈ ਗੁਣ ਬਦਕ ਮੁਕਤ ਨਿਰਾਰੀ। ਗੁਰਮੁਖ ਗਿਆਨ ਏਕੋ ਹੈ ਜਾਤਾ, ਅਨ ਦਿਨ ਨਾਮ ਰਵੀਜੈ ਹੀ। ਵੇਦ ਪੜਹਿ ਹਰ ਨਾਮ ਨਾ ਬੂਝਹਿ, ਮਾਇਆ ਕਾਰਨ ਪੜ ਪੜ ਲੂਜਹਿ। ਅੰਤਰ ਮੈਲ ਅਗਿਆਨੀ ਅੰਧਾ, ਕਿਉ ਕਰ ਦੁੱਤਰ ਤਰੀਜੈ ਹੀ। ਵੇਦ ਬਾਤ ਸਭ ਆਖ ਵਖਾਣਹਿ, ਨਾ ਅੰਤਰ ਭੀਜੈ ਨਾ ਸ਼ਬਦ ਪਛਾਣਹਿ। ਪੁੰਨ ਪਾਪ ਸਭ ਵੇਦ ਦਿਰੜਾਇਆ, ਗੁਰਮੁਖ ਅੰਮ੍ਰਿਤ ਪੀਜੈ ਹੀ। ਆਪੇ ਸਾਚਾ ਏਕੋ ਸੋਈ, ਤਿਸ ਬਿਨ ਦੂਜਾ ਅਵਰ ਨਾ ਕੋਈ। ਨਾਨਕ ਨਾਮ ਰਤੇ ਮਨ ਸਾਚਾ, ਸੱਚੋ ਸੱਚ ਰਵੀਜੈ ਹੀ।